ਵੀ ਜਦੋਂ ਗੁਰੂ ਨਾਨਕ ਦੇ ਤਖਤ ਤੇ ਗੁਰੂ ਪੰਜਵਾਂ ਬੈਠਾ ਆਣ, ਉਹਨੂੰ ਮੱਥੇ ਟੇਕੇ ਦਿਓ ਤੇ ਉਹਨੂੰ ਸਜਦੇ ਕਰੇ ਜਹਾਨ।
Sikhi Guldasta.
ਉਹਦੇ ਚਰਨਾਂ ਉੱਤੇ ਝੁਕ ਗਿਆ ਧਰਤੀ ਤੇ ਅਸਮਾਨ। ਉਹਨੂੰ ਦੁਨੀਆ ਸਾਰੀ ਆਖਿਆ ਧੰਨ ਸੋਢੀ ਸੁਲਤਾਨ। ਬਈ ਉਹ ਸ਼ਾਂਤਮਈ ਦਾ ਪੁੰਜ ਸੀ, ਉਹਦੀ ਆਤਮਾ ਸੀ ਬਲਵਾਨ। ਉਹ ਅਸਲੀ ਰੂਪ ਅਕਾਲ ਦਾ, ਉਹਨੂੰ ਭੱਟਾਂ ਲਿਆ ਪਛਾਣ। ਉਹਦੇ ਟਾਲ ਦੀ ਸੇਵਾ ਕਰਨ ਲਈ ਚੱਲ ਆਏ ਖੁਦ ਭਗਵਾਨ। ਉਹਦੇ ਹਰ ਮੰਦਰ ਦੀਆਂ ਪੈ ਗਈਆਂ ਧੁੰਮਾਂ ਵਿੱਚ ਜਹਾਨ। ਉਹਦੇ ਲੰਗਰੋਂ ਰੋਟੀ ਖਾਂਦੇ ਹਿੰਦੂ ਮੁਸਲਮਾਨ। ਉਹਦੇ ਨਾਂ ਦੀ ਚਰਚਾ ਫੈਲ ਗਈ ਕਾਬਲ ਤੇ ਈਰਾਨ। ਉਹਨੇ ਬੱਧੀ ਬੀੜ ਗ੍ਰੰਥ ਦੀ ਛੱਡ ਕੇ ਵੇਦ ਕੁਰਾਨ। ਉਹਦੀ ਈਰਖਾ ਕਰੀ ਪਖੰਡੀਆਂ ਪਰ ਮੰਨ ਗਏ ਵਿਦਵਾਨ। ਉਹ ਜਿਹਦਾ ਵਾਹਿਗੁਰੂ ਰਾਖਾ ਦਿਲਬਰਾ, ਉਹਦੇ ਝੁੱਲਦੇ ਰਹਿਣ ਨਿਸ਼ਾਨ।